Canada ਦੇ ਹਿੰਦੂ ਅਤੇ ਸਿੱਖ ਭਾਈਚਾਰੇ ਨੇ ontario ਵਿੱਚ ਆਪਣੇ ਜ਼ਿਆਦਾਤਰ ਰੈਸਟੋਰੈਂਟ ਵਿੱਚ ਸਿਰਫ ਹਲਾਲ ਪ੍ਰਮਾਣਿਤ ਚਿਕਨ ਪਰੋਸਣ ਦੇ ਫੈਸਲੇ ਤੋਂ ਬਾਅਦ ਕੈਂਟਕੀ ਫਰਾਈਡ ਚਿਕਨ ਯਾਨੀ KFC ਨੂੰ ਇੱਕ ਨੋਟਿਸ ਭੇਜਿਆ ਹੈ। ਹਲਾਲ ਮੀਟ ਦੇਣਾ ਉਦੋਂ ਸ਼ੁਰੂ ਹੋਇਆ ਜਦੋਂ ਕੰਪਨੀ ਨੇ ਫਰੈਂਚਾਈਜ਼ੀਜ਼ ਨੂੰ ਤਬਦੀਲੀਆਂ ਦੀ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇੱਕ ਮੀਮੋ ਵੀ ਜਾਰੀ ਕੀਤਾ ਅਤੇ ਇਹ ਕਿਹਾ ਕਿ ਉਹ ਆਪਣੇ ਗ੍ਰਾਹਕਾਂ ਨੂੰ ਵਿਭਿੰਨ ਅਤੇ ਸੰਤੁਲਿਤ ਵਿਕਲਪ ਪ੍ਰਦਾਨ ਕਰਨ ਲਈ ਵਚਨਬੱਧ ਹੈ। ਹਾਲਾਂਕਿ ਇਸ ਵਿੱਚ ਥੰਡਰ ਬੇ ਅਤੇ ਓਟਾਵਾ ਵਿੱਚ ਰੈਸਟੋਰੈਂਟ ਸ਼ਾਮਲ ਨਹੀਂ ਹਨ। ontario Canada ਦੀ ਸਭ ਤੋਂ ਵੱਡੀ ਮੁਸਲਿਮ ਆਬਾਦੀ ਦਾ ਘਰ ਹੈ ਅਤੇ ਇਹ ਵਿਚਾਰ ਉਹਨਾਂ ਗਾਹਕਾਂ ਨੂੰ ਖਾਣ ਪੀਣ ਦੇ ਨਾਲ-ਨਾਲ ਆਕਰਸ਼ਿਤ ਕਰਨ ਲਈ ਲਿਆਂਦਾ ਗਿਆ ਸੀ। ਹਾਲਾਂਕਿ ਇਸ ਫੈਸਲੇ ਨਾਲ ਬਹੁਤ ਸਾਰੇ ਹਿੰਦੂ ਅਤੇ ਸਿੱਖ ਸੰਗਠਨਾਂ ਨੇ KFC ਦੇ ਇਸ ਕਦਮ ਦਾ ਤਿੱਖਾ ਵਿਰੋਧ ਸ਼ੁਰੂ ਕਰ ਦਿੱਤਾ ਹੈ। ਹਿੰਦੂ ਫੋਰਮ ਕੈਨੇਡਾ ਸੰਸਥਾ ਨੇ ਆਪਣੇ ਕਾਨੂੰਨੀ ਫਰਮ ਰਾਹੀਂ KFC ਨੂੰ ਬੇਰਹਿਮੀ ਦਾ ਹਵਾਲਾ ਦਿੰਦੇ ਹੋਏ ਫੈਸਲੇ ਨੂੰ ਵਾਪਸ ਲੈਣ ਲਈ ਕਿਹਾ ਹੈ, ਜੋ ਕਿ ਕਾਨੂੰਨ ਦੀ ਭਾਵਨਾ ਅਤੇ ਸਮੂਹਿਕਤਾ ਦੇ ਸਿਧਾਂਤ ਦੇ ਵਿਰੁੱਧ ਹੈ। ਉਹ ਹਲਾਲ ਮੀਟ ਪਰੋਸਣ ਦੇ ਵਿਚਾਰ ਦਾ ਵਿਰੋਧ ਨਹੀਂ ਕਰਦੇ ਹਨ, ਪਰ ਸਿਰਫ ਇਹ ਦਲੀਲ ਦਿੰਦੇ ਹਨ ਕਿ ਰੈਸਟੋਰੈਂਟ ਨੂੰ ਉਹਨਾਂ ਧਰਮਾਂ ਦੇ ਲੋਕਾਂ ਲਈ ਗੈਰ ਹਲਾਲ ਮੀਟ ਵੀ ਪਰੋਸਣਾ ਚਾਹੀਦਾ ਹੈ ਜਿੱਥੇ ਹਲਾਲ ਦੀ ਮਨਾਹੀ ਹੈ। ਸਿੱਖ ਭਾਈਚਾਰੇ ਨਾਲ ਸੰਬੰਧਿਤ ਬਲਜੀਤ ਬਾਵਾ ਨੇ ਕਿਹਾ ਕਿ ਇੱਕ ਕੈਨੇਡੀਅਨ ਹੋਣ ਦੇ ਨਾਤੇ ਮੈਂ ਵਿਭਿੰਨਤਾ ਅਤੇ ਸ਼ਮੂਲੀਅਤ ਦੇ ਮੁੱਲਾਂ ਵਿੱਚ ਵਿਸ਼ਵਾਸ ਰੱਖਦਾ ਹਾਂ, ਪਰ ਕੁਝ ਰੈਸਟੋਰੈਂਟ ਅਤੇ ਫੂਡ ਚੇਨਾਂ ਨੂੰ ਹਲਾਲ ਮੀਟ ਹੀ ਸਰਵ ਕਰਨ ਦਾ ਫੈਸਲਾ ਸਮਾਨਤਾ ਦੀਆਂ ਕਦਰਾਂ ਕੀਮਤਾਂ ਦੇ ਵਿਰੁੱਧ ਹੈ। ਇਹ ਸਿਰਫ ਇੱਕ ਧਰਮ, ਇੱਕ ਵਿਸ਼ਵਾਸ ਦਾ ਪੱਖ ਪੂਰਦਾ ਹੈ ਅਤੇ ਦੂਜਿਆਂ ਦੀ ਅਣਦੇਖੀ ਕਰਦਾ ਹੈ। ਉਹਨਾਂ ਅੱਗੇ ਕਿਹਾ ਕਿ ਇੱਕ ਸਿੱਖ ਹੋਣ ਦੇ ਨਾਤੇ ਮੈਂ ਰਹਿਤ ਮਰਿਆਦਾ ਦਾ ਪਾਲਣ ਕਰਦਾ ਹਾਂ, ਜੋ ਕਿ ਇੱਕ ਸਿੱਖ ਰਹਿਤ ਮਰਿਆਦਾ ਹੈ। ਸਾਨੂੰ ਹਲਾਲ ਮੀਟ ਖਾਣ ਦੀ ਮਨਾਹੀ ਹੈ ਅਤੇ ਅਸਲ ਵਿੱਚ ਸਾਡੇ ਆਪਣੇ ਰਸਮਾਂ ਹਨ ਜਿਨ੍ਹਾਂ ਨੂੰ ਝਟਕਾ ਕਿਹਾ ਜਾਂਦਾ ਹੈ, ਜੋ ਕਿ ਵਧੇਰੇ ਨੈਤਿਕ ਅਤੇ ਘੱਟ ਜ਼ਾਲਮ ਹਨ। KFC ਦੇ ਫੈਸਲੇ ਨੂੰ ਇਸ ਨੂੰ ਸੰਮਿਲਿਤ ਕਰਾਰ ਦਿੰਦੇ ਹੋਏ ਫਿਰ ਝਟਕਾ ਜਾਂ ਹੋਰ ਗੈਰ ਹਲਾਲ ਰੂਪਾਂ ਨੂੰ ਵੀ ਸ਼ਾਮਲ ਕਰਨਾ ਚਾਹੀਦਾ ਹੈ, ਤਾਂ ਜੋ ਹੋਰ ਧਰਮਾਂ ਨੂੰ ਸਮਝੌਤਾ ਨਾ ਕਰਨਾ ਪਵੇ ਅਤੇ ਸਿਰਫ ਹਲਾਲ ਭੋਜਨ ਹੀ ਨਾ ਖਾਓ ਜੋ ਉਹ ਵਰਤ ਰਹੇ ਹਨ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।